ਮਾਨਯੋਗ ਜੱਜ ਸਾਹਿਬਾਨ ਅਤੇ ਮੇਰੇ ਪਿਆਰੇ ਦੋਸਤੋ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਮੈਂ 7ਵੀਂ ਕਲਾਸ ਦਾ ਵਿਦਿਆਰਥੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਨਸ਼ੇ ਦੇ ਵਿਰੁੱਧ ਭਾਸ਼ਣ ਲੈ ਕੇ ਆਇਆ ਹਾਂ। ਮੈਨੂੰ ਉਮੀਦ ਹੈ ਕਿ ਤੁਹਾਨੂੰ ਸਾਰਿਆਂ ਨੂੰ ਇਹ ਬਹੁਤ ਜ਼ਿਆਦਾ ਵਧੀਆ ਲੱਗੇਗਾ। ਨਸ਼ਾ ਜੋ ਕਿ ਸਾਡੇ ਸਰੀਰ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੁੰਦਾ ਹੈ, ਜਿਸ ਨੂੰ ਨਸ਼ੇ ਦੀ ਲਤ ਲੱਗ ਜਾਂਦੀ ਹੈ, ਉਸ ਦਾ ਮਰ ਕੇ ਹੀ ਖਹਿੜਾ ਛੁੱਟਦਾ ਹੈ। ਨਸ਼ੇ ਦੇ ਕਾਰਨ ਕਈ ਘਰਾਂ ਦੇ ਘਰ, ਪਰਿਵਾਰਾਂ ਦੇ ਪਰਿਵਾਰ ਉਜਾੜ ਕੇ ਰੱਖ ਦਿੱਤੇ ਹਨ। ਮੈਂ ਅੱਜ ਤੁਹਾਡੇ ਸਾਹਮਣੇ ਪੰਜਾਬ ਵਿੱਚ ਫੈਲ ਰਹੇ ਨਸ਼ੇ ਬਾਰੇ ਕੁਝ ਗੱਲਾਂ ਸਾਂਝੀਆਂ ਕਰਾਂਗਾ। ਨਸ਼ੇ ਦੇ ਨਾਲ ਕਈ ਮਾਵਾਂ ਦੇ ਪੁੱਤ ਵੀ ਮਰ ਗਏ ਹਨ ਤੇ ਕਈ ਮਾਵਾਂ ਦੇ ਪੁੱਤ ਹਲੇ ਲੱਗੇ ਹੋਏ ਹਨ। ਨਸ਼ਾ ਤਾਂ ਵੈਸੇ ਸਾਰੇ ਹੀ ਹਾਨੀਕਾਰਕ ਹਨ, ਪਰ ਸਭ ਤੋਂ ਹਾਨੀਕਾਰਕ ਨਸ਼ਾ ਚਿੱਟਾ, ਜਿਸ ਨੂੰ ਲੈਣ ਦੇ ਲਈ ਵਿਅਕਤੀ ਆਪਣੇ ਘਰ ਦੇ ਭਾਂਡੇ ਤੱਕ ਵੇਚ ਦਿੰਦਾ ਹੈ। ਉਹ ਇਹ ਨਹੀਂ ਸੋਚਦਾ ਕਿ ਮੈਂ ਇਹ ਕੀ ਕਰ ਰਿਹਾ, ਬਲਕਿ ਉਹ ਇਹ ਸੋਚਦਾ ਹੈ ਕਿ ਮੈਨੂੰ ਡੋਜ਼ ਪੂਰੀ ਮਿਲ ਰਹੀ ਹੈ। ਹੁਣ ਤਾਂ ਮੁੰਡਿਆਂ ਦੇ ਨਾਲ ਨਾਲ ਕੁੜੀਆਂ ਵੀ ਨਸ਼ੇ ਦੇ ਦਲਦਲ ਵਿੱਚ ਫਸ ਗਈਆਂ ਹਨ। ਮੈਂ ਤੁਹਾਡੇ ਸਾਹਮਣੇ ਇਹੀ ਅਪੀਲ ਕਰਦਾ ਹਾਂ ਕਿ ਜੇਕਰ ਹੁਣ ਅਸੀਂ ਜਾਗਰੂਕ ਨਹੀਂ ਹੋਵਾਂਗੇ ਤਾਂ ਅਸੀਂ ਕਦੋਂ ਜਾਗਰੂਕ ਹੋਵਾਂਗੇ? ਉਦੋਂ ਕੀ ਸਾਡੇ ਬੱਚੇ ਵੀ ਜਦੋਂ ਨਸ਼ੇ ਉੱਤੇ ਲੱਗ ਜਾਣਗੇ। ਮੈਂ ਤੁਹਾਡੇ ਸਾਹਮਣੇ ਇਹੀ ਅਪੀਲ ਕਰਨਾ ਚਾਹੂੰਗਾ ਕਿ ਨਸ਼ਾ ਨਾ ਕਰੋ। ਜਿਸ ਨੇ ਨਸ਼ੇ ਨੂੰ ਅਪਣਾ ਲਿਆ, ਸਮਝੋ ਮੌਤ ਨੂੰ ਗਲੇ ਲਗਾ ਲਿਆ। ਨਸ਼ਾ ਇੱਕ ਸਮਾਜਿਕ ਬੁਰਾਈ ਹੈ। ਬਹੁਤ ਸਾਰੇ ਲੋਕ ਹੁੰਦੇ ਹਨ ਜੋ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਨਾ ਕਦੇ ਕੋਈ ਨਾ ਕੋਈ ਨਸ਼ਾ ਜ਼ਰੂਰ ਕਰਦੇ ਹਨ, ਪਰੰਤੂ ਸਾਰੇ ਲੋਕ ਨਸ਼ੇ ਦੇ ਆਦੀ ਹੀ ਨਹੀਂ ਹੁੰਦੇ, ਜਦੋਂ ਕਿ ਬਹੁਤ ਥੋੜ੍ਹੇ ਲੋਕ ਨਸ਼ੇ ਦੇ ਆਦੀ ਹੁੰਦੇ ਹਨ ਅਤੇ ਫਿਰ ਉਹ ਨਸ਼ੇ ਨੂੰ ਹਰ ਰੋਜ਼ ਕਰਨ ਲੱਗ ਜਾਂਦੇ ਹਨ। ਜੋ ਵਿਅਕਤੀ ਹਰ ਰੋਜ਼ ਨਸ਼ਾ ਕਰਦਾ ਹੈ, ਉਹ ਇੱਕ ਮਾਨਸਿਕ ਬਿਮਾਰੀ ਦੇ ਨਾਲ ਪੀੜਤ ਹੁੰਦਾ ਹੈ। ਨਸ਼ਾ ਇੱਕ ਸਮਾਜਿਕ ਬੁਰਾਈ ਹੀ ਨਹੀਂ, ਨਸ਼ਾ ਇੱਕ ਮਾਨਸਿਕ ਬਿਮਾਰੀ ਵੀ ਹੈ। ਬਹੁਤ ਸਾਰੇ ਲੋਕ ਸ਼ੌਕ ਵਜੋਂ ਨਸ਼ਾ ਕਰਦੇ ਹਨ, ਕੁਝ ਲੋਕ ਮਾੜੇ ਸਾਥ ਕਾਰਨ ਵੀ ਨਸ਼ਾ ਕਰਦੇ ਹਨ। ਬੇਰੁਜ਼ਗਾਰੀ ਵੀ ਨੌਜਵਾਨਾਂ ਨੂੰ ਨਸ਼ੇ ਵੱਲ ਲੈ ਜਾਂਦੀ ਹੈ। ਬਹੁਤ ਸਾਰੇ ਲੋਕ ਦਿਖਾਵੇ ਲਈ ਨਸ਼ਾ ਕਰਦੇ ਹਨ। ਨਸ਼ੇ ਤੋਂ ਛੁਟਕਾਰਾ ਪਾਉਣਾ ਬਹੁਤ ਜ਼ਰੂਰੀ ਹੈ। ਸਵਾਲ ਇਹ ਹੈ ਕਿ ਨਸ਼ੇ ਤੋਂ ਛੁਟਕਾਰਾ ਪਾਇਆ ਕਿਵੇਂ ਜਾਵੇ? ਪਿਆਰੇ ਦੋਸਤੋ, ਨਸ਼ਾ ਛੁਡਾਊ ਕੇਂਦਰ ਤੇ ਜਾ ਕੇ ਵੀ ਅਸੀਂ ਨਸ਼ਾ ਛੁਡਵਾ ਸਕਦੇ ਹਾਂ। ਮਾਨਸਿਕ ਰੋਗਾਂ ਦੇ ਮਾਹਿਰ ਕੋਲ ਜਾ ਕੇ ਵੀ ਅਸੀਂ ਨਸ਼ਾ ਛੁਡਾ ਸਕਦੇ ਹਾਂ। ਨਸ਼ਾ ਕਰਨ ਵਾਲੇ ਵਿਅਕਤੀ ਨੂੰ ਆਪਣਾ ਸਮਰਥਨ ਦੇ ਕੇ ਵੀ, ਪਿਆਰ ਨਾਲ ਉਸਦਾ ਵਿਸ਼ਵਾਸ ਜਿੱਤ ਕੇ ਵੀ ਅਸੀਂ ਨਸ਼ਾ ਛੁਡਾ ਸਕਦੇ ਹਾਂ। ਨਸ਼ਾ ਕਰਨ ਵਾਲੇ ਵਿਅਕਤੀ ਨੂੰ ਮਾਨਸਿਕ ਰੂਪ ਵਿੱਚ ਤਿਆਰ ਕਰਕੇ ਵੀ ਅਸੀਂ ਨਸ਼ਾ ਛੁਡਾ ਸਕਦੇ ਹਾਂ। ਸਮਾਜ ਨੂੰ ਨਸ਼ਾ ਰਹਿਤ ਬਣਾ ਕੇ ਹੀ ਅਸੀਂ ਖੁਸ਼ਹਾਲ ਸਮਾਜ ਦੀ ਸਿਰਜਣਾ ਕਰ ਸਕਦੇ ਹਾਂ। ਅੰਤ ਵਿੱਚ ਮੈਂ ਇਹੀ ਕਹਿਣਾ ਚਾਹਾਂਗਾ, ਜਾਗੋ ਲੋਕੋ ਜਾਗੋ, ਨਸ਼ੇ ਨੂੰ ਤਿਆਗੋ, ਨਸ਼ੇ ਨੂੰ ਤਿਆਗੋ। ਧੰਨਵਾਦ।